ਸੱਚ ਦੱਸੋ, ਤੁਹਾਨੂੰ ਕਿੰਨੇ ਲੋਕਾਂ ਨੇ ਕਿਹਾ ਕਿ ਤੂੰ ਬਹੁਤ ਪਰਫੈਕਟ, ਕੌਨਫੀਡੈਂਟ ਤੇ ਸਮਾਰਟ ਲੱਗਦਾ ਹੈ? ਪਰ ਅਸਲ ਵਿੱਚ ਕੀ ਤੁਸੀਂ ਆਪਣੇ ਅੰਦਰ ਹੀ ਇੱਕ ਜੰਗ ਤਾਂ ਨਹੀਂ ਲੜ ਰਹੇ? ਹਾਈ ਫੰਕਸ਼ਨਿੰਗ ਐਂਜ਼ਾਈਟੀ, ਇਹ ਉਹ ਐਂਜ਼ਾਈਟੀ ਹੈ ਜੋ ਦਿਖਦੀ ਬਹੁਤ ਆ ਪਰ ਮਹਿਸੂਸ ਨਹੀਂ ਹੁੰਦੀ। ਤੁਸੀਂ ਹਰ ਕੰਮ ਟਾਈਮ ਤੇ ਕਰਦੇ ਹੋ, ਲੋਕਾਂ ਨੂੰ ਹੱਸ ਕੇ ਮਿਲਦੇ ਹੋ, ਪਰ ਅੰਦਰੋਂ ਅੰਦਰੀ ਤੁਸੀਂ ਕਿਸੇ ਚੀਜ਼ ਨਾਲ ਜੂਝ ਰਹੇ ਹੁੰਦੇ ਹੋ। ਆਪਣੇ ਗੋਲਸ ਪੂਰੇ ਕਰਦੇ ਹੋ, ਪਰ ਰਾਤ ਨੂੰ ਸੌਣ ਤੋਂ ਪਹਿਲਾਂ ਮਨ ਭੱਜਦਾ ਰਹਿੰਦਾ ਹੈ। ਇੱਕ ਓਵਰ ਥਿੰਕਿੰਗ 'ਚ ਤੁਸੀਂ ਸਟਰਗਲ ਕਰਦੇ ਹੋ, ਕੀ ਮੈਂ ਸਹੀ ਕੀਤਾ? ਹਾਏ, ਕਿਤੇ ਉਹਨੂੰ ਬੁਰਾ ਤਾਂ ਨਹੀਂ ਲੱਗ ਜਾਣਾ? ਹਾਏ, ਇਹਦੇ ਨਾਲ ਕੁਝ ਆ ਤਾਂ ਨਹੀਂ ਹੋ ਜਾਣਾ? ਫਿਰ ਕੀ ਹੋਊਗਾ ਜੇ ਸਭ ਕੁਝ ਖਰਾਬ ਹੋ ਗਿਆ? ਸੋ ਤੁਸੀਂ ਇਸ ਹਾਈ ਐਂਜ਼ਾਈਟੀ ਫੰਕਸ਼ਨਿੰਗ ਦੇ ਸ਼ਿਕਾਰ ਹੋ ਜੀ। ਹਾਈ ਫੰਕਸ਼ਨਿੰਗ ਐਂਜ਼ਾਈਟੀ ਦੇ ਸਿੰਪਟਮ ਤੇ ਸਾਈਨਸ ਨੇ। ਸਭ ਤੋਂ ਪਹਿਲਾਂ ਓਵਰ ਥਿੰਕਿੰਗ ਕਰਦੇ ਰਹਿਣਾ, ਜ਼ਿਆਦਾ ਸੋਚਦੇ ਰਹਿਣਾ, ਛੋਟੀ ਜਿਹੀ ਗੱਲ ਨੂੰ ਵੱਡਾ ਕਰਕੇ ਦੇਖ ਲੈਣਾ ਕਿ ਪਤਾ ਨਹੀਂ ਕੀ ਹੋ ਜਾਊਗਾ, ਤੇ ਸਭ ਤੋਂ ਪਹਿਲਾਂ ਹੀ ਉਹਦੇ ਬੈਡ ਜਾਂ ਵਰਸਟ ਕਨਸੀਕੁਐਂਸਸ ਪਹਿਲਾਂ ਹੀ ਦੇਖ ਲੈਣੇ ਤੇ ਡਰਦੇ ਰਹਿਣਾ। ਪੀਪਲ ਪਲੀਜ਼ਰ ਬਣ ਜਾਣਾ, ਆ ਵੀ ਨਾ ਗੁੱਸੇ ਹੋ ਜੇ, ਹਾਏ, ਆ ਵੀ ਨਾ ਗੁੱਸੇ ਹੋ ਜੇ, ਹਾਏ, ਕੀ ਲੱਗੂਗਾ, ਉਹਨੂੰ ਬੁਰਾ ਨਾ ਲੱਗ ਜੇ, ਹਾਏ, ਕੀ ਹੋਊਗਾ ਜੇ ਉਹਨੂੰ ਬੁਰਾ ਲੱਗ ਗਿਆ, ਮੈਂ ਆਪਦਾ ਬੈਸਟ ਦਵਾਂ, ਮੈਂ ਆਪਦਾ ਬੈਸਟ ਦਵਾਂ, ਚਾਹੇ ਉਹ ਬੰਦਾ ਤੁਹਾਡਾ ਇੱਕ ਪਰਸੈਂਟ ਵੀ ਕਦਰ ਨਾ ਕਰ ਰਿਹਾ ਹੋਵੇ। ਰੈਸਟ ਨਾ ਮਿਲਣਾ, ਮਾਈਂਡ ਨੂੰ ਹਮੇਸ਼ਾ ਬਿਜ਼ੀ ਰੱਖਣਾ, ਆਊਟਵਰਡ ਸਕਸੈਸ ਮਿਲਦੇ ਰਹਿਣਾ ਪਰ ਇਨਵਰਡ ਜ਼ੀਰੋ, ਇਨਵਰਡ ਸਟਰਗਲ ਕਰਨਾ। ਸੈਲਫ ਡਾਊਟ, ਮੈਂ ਕਾਫੀ ਨਹੀਂ ਆ ਵਾਲੀ ਫੀਲਿੰਗ ਆਉਣੀ। ਕਦੇ ਨੋਟਿਸ ਕੀਤਾ ਕਿ ਗਰੁੱਪ ਵਿੱਚ ਤੁਸੀਂ ਸਭ ਤੋਂ ਹਸਮੁਖ ਹੁੰਦੇ ਹੋ, ਪਰ ਅੰਦਰ ਹੀ ਅੰਦਰ ਤੁਸੀਂ ਬਹੁਤ ਹੀ ਜ਼ਿਆਦਾ ਐਂਸ਼ੀਅਸ ਹੁੰਦੇ ਹੋ? So that is high functioning anxiety. ਹੁਣ ਦੇਖਦੇ ਹਾਂ ਕਿ why it happens, what could be the potential causes of it. ਇਹਦੇ ਮੁੱਖ ਕਾਰਨ ਕੀ ਹੋ ਸਕਦੇ ਆ? ਸਭ ਤੋਂ ਪਹਿਲਾ ਕਾਰਨ, ਇਹ ਬਹੁਤ ਸਾਰੇ ਕੇਸਿਸ ਵਿੱਚ ਹੁੰਦਾ ਹੈ ਕਿ ਪੇਰੈਂਟਸ ਅਕਸਰ ਹੀ ਦੋ ਬੱਚਿਆਂ ਚੋਂ ਆਪਦਾ ਇੱਕ ਬੱਚਾ ਲੋਸਟ ਕਰ ਦਿੰਦੇ ਆ। ਇੱਕ ਬੱਚਾ ਕਿਤੇ ਨਾ ਕਿਤੇ ਚਲਿਆ ਜਾਂਦਾ ਉਹਨਾਂ ਦੀ ਲਾਈਫ ਚੋਂ, ਪਰ ਉਸੇ ਦਾ ਉਸੇ ਦੀਆਂ ਜ਼ਿੰਮੇਵਾਰੀਆਂ ਉਹ ਦੂਜੇ ਬੱਚੇ ਤੋਂ ਐਕਸਪੈਕਟ ਕਰਦੇ ਆ ਕਿ ਤੈਨੂੰ ਵੀ ਇਹ ਕਰਨਾ ਪੈਣਾ, ਤੂੰ ਵੀ ਇਹ ਕਰ, ਅਸੀਂ ਤੇਰੇ ਤੋਂ ਸਭ ਕੁਝ ਦੇਖਦੇ ਹਾਂ, ਤੇਰੀ ਹੁਣ ਇਹ ਜ਼ਿੰਮੇਵਾਰੀ ਬਣਦੀ ਹੈ। ਤਾਂ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਲਈ ਆਪਣੇ ਆਪ ਨੂੰ ਰਿਸਪੌਂਸੀਬਲ ਮੰਨਣ ਲੱਗ ਜਾਂਦਾ ਤੇ ਸਾਰੀਆਂ ਚੀਜ਼ਾਂ ਆਪ ਠੀਕ ਕਰਨਾ ਚਾਹੁੰਦਾ, ਜਿਹਦੇ ਕਰਕੇ ਕਿ ਉਹ ਇੱਕ ਪ੍ਰੈਸ਼ਰ ਅੰਡਰ ਫੀਲ ਕਰਦਾ। ਪਾਸਟ ਫੇਲੀਅਰਸ, ਜਿਨ੍ਹਾਂ ਨੇ ਸਾਡੇ ਮਾਈਂਡ ਨੂੰ ਓਵਰ ਅਲਰਟ ਕਰਕੇ ਰੱਖ ਦਿੱਤਾ, ਇਹ ਪਾਸਟ ਫੇਲੀਅਰਸ ਦੂਜਾ ਮੁੱਖ ਕਾਰਨ। ਤੀਜਾ ਮੁੱਖ ਕਾਰਨ ਸੋਸ਼ਲ ਕੰਪੈਰੀਜ਼ਨ। ਹਾਏ, ਉਹ YouTube ਤੇ ਵੀਡੀਓ ਬਣਾਉਂਦਾ ਹੈ, ਮੇਰੀਆਂ ਮੈਂ ਵੀ YouTube ਤੇ ਵੀਡੀਓ ਬਣਾਉਣਾ, ਉਹਨੂੰ ਕਿਉਂ ਇੰਨੀ ਸਕਸੈਸ ਮਿਲ ਰਹੀ ਹੈ? ਮੈਂ ਤਾਂ ਇੰਨੇ ਟਾਈਮ ਦਾ ਬਣਾਉਣਾ, ਹਾਏ, ਮੈਂ ਇੰਨੇ ਟਾਈਮ ਦਾ ਪ੍ਰੈਪਰੇਸ਼ਨ ਕਰ ਰਿਹਾ ਗਵਰਨਮੈਂਟ ਐਗਜ਼ਾਮਸ ਦੀ ਤੇ ਮੇਰੇ ਕਲੀਅਰ ਨਹੀਂ ਹੋ ਰਹੇ, ਪਰ ਉਹ ਦੂਜਾ ਇਨਸਾਨ ਜਿਹੜਾ ਹੁਣੇ ਲੱਗਿਆ ਸੀਗਾ, ਉਹਨੇ ਪਲੱਸ ਟੂ ਤੋਂ ਬਾਅਦ ਹੀ ਕਲੀਅਰ ਕਰਕੇ ਪੇਪਰ ਤੇ ਨੌਕਰੀ ਤੇ ਲੱਗ ਗਿਆ। ਇਹ ਕੰਪੈਰੀਜ਼ਨ। ਸਮੱਸਿਆ ਇਹ ਨਹੀਂ ਕਿ ਤੁਸੀਂ ਕੌਨਫੀਡੈਂਟ ਹੋ, ਤੁਸੀਂ ਕੌਨਫੀਡੈਂਟ ਹੋ, ਅੱਛੀ ਗੱਲ ਹੈ, ਪਰ ਤੁਹਾਡੇ ਉਸ ਕੌਨਫੀਡੈਂਟ ਦਾ ਪਹਿਰਾਵਾ ਪਾਇਆ ਕਰਕੇ, ਉਹ ਕੌਨਫੀਡੈਂਸੀ ਦਾ ਮੁਖੌਟਾ ਪਾਇਆ ਕਰਕੇ ਕਿਸੇ ਨੂੰ ਫੀਲ ਹੀ ਨਹੀਂ ਹੁੰਦਾ ਕਿ ਤੁਹਾਨੂੰ ਹੈਲਪ ਦੀ ਲੋੜ ਹੈ।
ਹੁਣ ਗੱਲ ਕਰਦੇ ਹਾਂ ਇਹਦੇ ਇੰਪੈਕਟਸ, ਜ਼ਿੰਦਗੀ ਤੇ ਇਹਦੇ ਕੀ ਅਸਰ ਪੈ ਸਕਦੇ ਹੈਗੇ ਔਨ ਲਾਈਫ। ਕੀ ਤੁਸੀਂ ਜਾਣਦੇ ਹੋ ਕਿ ਇਹ ਐਂਜ਼ਾਈਟੀ ਹੌਲੀ ਹੌਲੀ ਤੁਹਾਡੀ ਸਾਰੀ ਐਨਰਜੀ ਖਾ ਜਾਂਦੀ ਹੈ, ਰਿਲੇਸ਼ਨਸ਼ਿਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਪੈਦਾ ਕਰ ਦਿੰਦੀ ਹੈ? ਹੁਣ ਇਹ ਕਿਵੇਂ ਕਰਦੀ ਹੈ ਕਿ ਜਦੋਂ ਅਸੀਂ ਓਵਰ ਕਰਦੇ ਹਾਂ ਕਿਸੇ ਦਾ, ਜਿਸ ਦਾ ਕਿ ਆਪਾਂ ਕਾਰਨ ਪਕੜਿਆ, ਓਬਵੀਅਸ ਹੈ ਜੀ, ਜੋ ਕਾਰਨ ਹੁੰਦਾ ਹੈ ਉਹੀ ਕਿਤੇ ਨਾ ਕਿਤੇ ਪ੍ਰੋਬਲਮ ਦਾ ਮੇਨ ਜੜ ਹੁੰਦੀ ਆ। ਸੋ ਕਾਰਨ ਕੀ? ਜ਼ਿਆਦਾ ਪੀਪਲ ਪਲੀਜ਼ਰ ਬਣ ਜਾਣਾ, ਹਰ ਇੱਕ ਦੀ ਹਰ ਇੱਕ ਦਾ ਸੋਚਣਾ। ਤੁਸੀਂ ਜ਼ਿਆਦਾ ਵੀ ਸੋਚਦੇ ਹੋ ਕਿਸੇ ਦਾ ਤਾਂ people are people are not meant to be taken as serious, ਕਿ ਇੱਥੇ ਲੋਕ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਜ਼ਿਆਦਾ ਸੀਰੀਅਸ ਲਓਗੇ, ਉਹ ਉਦੋਂ ਜ਼ਿਆਦਾ ਮਿਸਅੰਡਰਸਟੈਂਡਿੰਗਸ ਹੋਣਗੀਆਂ ਕਿ ਸ਼ਾਇਦ ਇਹ ਬਟਰਿੰਗ ਕਰ ਰਿਹਾ ਜਾਂ ਕੁਛ ਹੋਰ। ਤੇ ਇਹ ਇਹਦਾ ਇੱਕ ਹੋਰ ਅਸਰ ਹੈ ਕਿ ਕੰਮ ਦੇ ਵਿੱਚ ਵੀ ਬਰਨ ਆਊਟ ਹੋ ਜਾਂਦੇ ਹੋ ਤੁਸੀਂ। ਓਬਵੀਅਸ ਆ, ਤੁਸੀਂ ਆਪਦੇ ਆਪ ਨੂੰ ਪਰਫੈਕਟ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਮੈਨੂੰ ਸਾਰਾ ਆਉਂਦਾ ਜਾਂ ਮੈਂ ਕਰ ਸਕਦਾ, ਮੈਨੂੰ ਇਹ ਲੋਕ ਆਏਂ ਨਾ ਕਹਿ ਦੇਣ ਕਿ ਇਸ ਨੂੰ ਆਉਂਦਾ ਨਹੀਂ, ਤੇ ਤੁਸੀਂ ਅਲਟੀਮੇਟਲੀ ਉਹਦਾ ਕੀ ਰਿਜ਼ਲਟ ਆਊਗਾ ਕਿ ਤੁਸੀਂ ਬਸ ਐਗਜ਼ੌਸਟ ਹੋ। ਸਭ ਤੋਂ ਵੱਡਾ ਮੁੱਖ ਜਿਹੜਾ ਇਹਦਾ ਅਸਰ ਹੁੰਦਾ ਤੁਹਾਡੀ ਆਪਦੀ ਲਾਈਫ ਤੇ, ਤੁਸੀਂ ਆਪਣੇ ਆਪ ਤੋਂ ਦੂਰ ਹੋ ਜਾਓਗੇ। ਖੁਸ਼ਖਬਰੀ ਇਹ ਹੈ ਕਿ ਇਹਨੂੰ ਤੁਸੀਂ ਮੈਨੇਜ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਅਵੇਅਰਨੈਸ, ਕਿ you should be aware ਕਿ it can be dealt, it can be treated, ਕਿ ਤੁਸੀਂ ਇਹਨੂੰ ਠੀਕ ਕਰ ਸਕਦੇ ਹੋ ਬਾਈ ਐਕਸੈਪਟਿੰਗ it, ਕਿ ਬਾਈ ਮੇਰੇ 'ਚ ਇਹ ਫੈਕਟਰ ਹੈਗਾ, ਮੈਨੂੰ ਇਹ ਮੰਨਣਾ ਪੈਣਾ ਕਿ ਮੈਂ ਹਾਈ ਫੰਕਸ਼ਨਿੰਗ ਐਂਜ਼ਾਈਟੀ ਨਾਲ ਡੀਲ ਕਰ ਰਿਹਾ, ਮੈਂ ਹਾਈ ਫੰਕਸ਼ਨ ਐਂਜ਼ਾਈਟੀ ਦੀ ਗ੍ਰਿਪ ਦੇ ਵਿੱਚ ਹਾਂ। ਦੂਜਾ, ਤੁਸੀਂ ਇਹਦਾ ਹੱਲ ਕਰ ਸਕਦੇ ਹੋ, ਬ੍ਰੇਕ ਲਓ। ਇਹੋ ਜਿਹੀ ਲਾਈਫ ਤੋਂ ਤੁਹਾਨੂੰ ਬ੍ਰੇਕ ਲੈਣ ਦੀ ਲੋੜ ਹੈ, ਤੁਹਾਨੂੰ ਸਮਝਣ ਦੀ ਲੋੜ ਹੈ ਕਿ ਕੀ ਮੈਂ ਕਿਤੇ ਇਹੋ ਜਿਹੀ ਪਰਸਨੈਲਿਟੀ ਤਾਂ ਨਹੀਂ ਬਣ ਰਿਹਾ, ਹਰੇਕ ਦੀ ਮੈਂ ਹੀ ਤਾਮਝਾਮ ਕਰੀ ਜਾਂਦਾ, ਹਰੇਕ ਲਈ ਮੈਂ ਹੀ ਸੋਚ ਰਿਹਾ, ਕੋਈ ਮੇਰੇ ਲਈ ਵੀ ਆ ਕੇ ਸੋਚੇ। ਕੀ ਮੈਂ ਲੋਕਾਂ ਨੂੰ ਇੱਕ ਝੂਠਾ ਮਖੌਟਾ ਤਾਂ ਨਹੀਂ ਦਿਖਾ ਰਿਹਾ ਕਿ ਮੈਂ ਸਟਰੋਂਗ ਆ, ਮੈਂ ਸਟਰੋਂਗ ਆ, ਪਰ ਅੰਦਰ ਹੀ ਅੰਦਰ ਮੈਂ ਲੜ ਰਿਹਾ, ਮੈਂ ਬਹੁਤ ਵੀਕ ਆ, ਮੈਂ ਰੋਂਦਾ ਵੀ ਹਾਂ। ਜਾਂ ਟਰੀਟਮੈਂਟ, ਜਰਨਲਿੰਗ, ਆਪਦੇ ਥਾਟਸ ਨੂੰ ਕਾਗਜ਼ ਤੇ ਲਿਖੋ, what you are feeling, ਕਿੱਦਾਂ ਦੇ ਵਿਚਾਰ ਆ ਰਹੇ ਆ, ਕਿਸੇ ਪ੍ਰਤੀ ਆ ਰਹੇ ਆ, ਆਪਦੇ ਪ੍ਰਤੀ ਆ ਰਹੇ ਆ, ਉਹਨਾਂ ਨੂੰ ਕਾਗਜ਼ੀ ਰੂਪ ਦਿਓ, ਉਹਨਾਂ ਨੂੰ ਅੱਖਰੀ ਫਾਰਮ। ਤੇ ਚੌਥਾ, ਜੋ ਅਸੀਂ ਆਮ ਹੀ ਕਰਦੇ ਹਾਂ ਤੇ ਜਿਸ ਦੀ ਕਮੀ ਬਹੁਤ ਹੈ ਅੱਜ, meditation and exercise, because you need to keep yourself busy with yourself. ਪੰਜਵਾਂ, ਕਿ ਇਸ ਬਾਰੇ ਕਿਸੇ ਨਾਲ ਗੱਲ ਕਰੋ। ਹੋ ਸਕਦਾ ਤੁਹਾਨੂੰ ਤੁਹਾਡੀ ਇਸ ਬਿਮਾਰੀ ਦਾ, ਕਿਉਂਕਿ ਸਾਨੂੰ ਦਿਖਣ ਵਾਲੀਆਂ ਬਿਮਾਰੀਆਂ ਅਸੀਂ ਬਹੁਤ ਜਲਦੀ ਪਕੜਦੇ ਹਾਂ, ਪਰ ਇੱਦਾਂ ਦੀਆਂ ਬਿਮਾਰੀਆਂ ਜਿਸ ਬਾਰੇ ਸਾਨੂੰ ਪਤਾ ਹੀ ਨਹੀਂ ਹੁੰਦਾ ਤੇ ਅਸੀਂ ਸ਼ਾਇਦ ਅਸੀਂ ਜਾਣਨਾ ਵੀ ਨਹੀਂ ਚਾਹੁੰਦੇ ਹੁੰਦੇ ਕਿ ਇਹ ਵੀ ਕੋਈ ਬਿਮਾਰੀ ਹੋ ਸਕਦੀ ਹੈ, ਅਸੀਂ ਮੰਨ ਕੇ ਰੈਡੀ ਨਹੀਂ ਹੈ। ਕਿਉਂਕਿ ਤੇ ਮੈਂ ਇਹ ਹਮੇਸ਼ਾ ਇਹੀ ਕਹਿਣੀ ਆ ਕਿ ਸਰੀਰ ਦੀਆਂ ਬਿਮਾਰੀਆਂ ਤਾਂ ਫਿਰ ਵੀ ਕਿਤੇ ਨਾ ਕਿਤੇ ਰੈਕਗਨਾਈਜ਼ਡ ਹੋ ਜਾਣਗੀਆਂ, ਜਿਹੜੀਆਂ ਮਨ ਦੀਆਂ ਬਿਮਾਰੀਆਂ ਨੇ, ਮਨ ਦੇ ਤਲ ਤੇ ਅਸੀਂ ਇੰਨੇ ਇੰਨੇ ਡਿਸਆਰਡਰਸ ਦੇ ਵਿੱਚ ਫਸੇ ਹੋਏ ਹਾਂ, ਇਹਨਾਂ ਨੂੰ ਕੌਣ ਲੋਟ ਕਰੂਗਾ? ਇਹਨਾਂ ਨੂੰ ਵੀ ਆਪਾਂ ਹੀ ਲੋਟ ਕਰਨਾ। ਸੋ ਅਗਰ ਇੱਦਾਂ ਦਾ ਹੋ ਰਿਹਾ ਤਾਂ ਪੰਜਵਾਂ ਮੋਸਟ ਜਿਹੜਾ ਟਰੀਟੇਬਲ ਜਿਹੜਾ ਮੈਥਡ ਆ, ਉਹ ਹੈਗਾ ਗਾ talk to your close friend, ਜਿਹਤੇ ਤੁਹਾਨੂੰ ਭਰੋਸਾ ਹੈ, ਜਾਂ ਗੋ ਟੂ the therapist. ਉਹਨਾਂ ਨੂੰ ਇਹ ਗੱਲ ਦੱਸੋ ਕਿ ਮੈਂ ਬਾਹਰ ਬਹੁਤ ਸਟਰੋਂਗ ਆ, ਲੋਕ ਮੈਨੂੰ ਕਹਿ ਦਿੰਦੇ ਆ ਤੇ ਤੂੰ ਤਾਂ ਸਭ ਕੁਛ ਕਰ ਲੇਗਾ, ਪਰ ਇੰਟਰਨਲੀ ਮੈਂ ਕਿਤੇ ਨਾ ਕਿਤੇ ਬਹੁਤ ਵੀਕ ਹਾਂ ਤੇ ਮੈਂ ਸਫਰ ਕਰਦਾ, ਮੈਂ ਆਪਦੇ ਆਪ ਨਾਲ ਡੀਲ ਨਹੀਂ ਕਰ ਪਾਉਂਦਾ। ਹਾਈ ਫੰਕਸ਼ਨਿੰਗ ਐਂਜ਼ਾਈਟੀ ਵਾਲੇ ਲੋਕ ਬਾਹਰੋਂ ਬਹੁਤ ਸਕਸੈਸਫੁਲ ਦਿਖਦੇ ਨੇ, ਪਰ ਅੰਦਰੋਂ ਚੀਕ ਰਹੇ ਹੁੰਦੇ। ਜੇ ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੋ, ਤਾਂ ਜਾਣ ਲਵੋ ਤੁਸੀਂ ਇਕੱਲੇ ਨਹੀਂ ਹੈਗੇ। ਆਪਣੀ ਮੈਂਟਲ ਹੈਲਥ ਨੂੰ ਇਗਨੋਰ ਨਹੀਂ ਕਰਨਾ, ਕਿਉਂਕਿ ਸਕਸੈਸ ਤਾਂ ਬਾਹਰ ਹੈ, ਪਰ ਸ਼ਾਂਤੀ ਅੰਦਰੋਂ ਆਉਂਦੀ ਹੈ। ਤਾਂ ਕਿਉਂ ਨਾ ਆਪਣੇ ਆਪ ਨੂੰ ਸ਼ਾਂਤ ਕਰੀਏ। ਸਤਿ ਸ਼੍ਰੀ ਅਕਾਲ।